ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਹ ਗੁਰਦੁਆਰਾ ਖੂਹ ਸਾਹਿਬ ਹੈ। ਇਸ ਅਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਖਿਦਰਾਣੇ ਦੀ ਢਾਬ ਜਦੋਂ ਜੰਗ ਹੋਇਆ ਸੀ ਤੇ ਇਸ ਅਸਥਾਨ ਦੇ ਲਾਗੇ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਹੈ। ਉਸ ਅਸਥਾਨ ਤੇ ਗੁਰੂ ਸਾਹਿਬ ਜੀ ਆ ਕੇ ਬਿਰਾਜਮਾਨ ਹੋਏ ਸਨ ਤੇ ਉਸ ਟਿੱਬੇ ਤੇ ਆ ਕੇ ਬੈਠੇ ਸਨ। ਤੇ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਜੰਗ ਲੜਦੇ ਲੜਦੇ ਤੇ ਇਸ ਸਥਾਨ ਤੇ ਪਹੁੰਚੇ ਸੀ। ਤੇ ਇਸ ਸਥਾਨ ਤੇ ਇੱਕ ਖੂਹ ਹੈ ਜੋ ਕਿ ਗੁਰੂ ਸਾਹਿਬ ਜੀ ਨੇ ਮਿੱਠਾ ਪਾਣੀ ਕੱਢ ਕੇ ਸੁਸ਼ੋਭਿਤ ਕੀਤਾ ਸੀ। ਤੇ ਸੰਗਤਾਂ ਦੀ ਪੁਕਾਰ ਸੁਣ ਕੇ ਜਦੋਂ ਸੰਗਤਾਂ ਨੇ ਮਤਲਬ ਕਿ ਬੇਨਤੀ ਕੀਤੀ ਤੇ ਗੁਰੂ ਸਾਹਿਬ ਜੀ ਨੇ ਉਹਨਾਂ ਦੀ ਬੇਨਤੀ ਸੁਣੀ। ਤੇ ਇਹ ਉਹ ਖੂਹ ਹੈ ਜੋ ਕਿ ਤੀਰ ਮਾਰ ਕੇ ਗੁਰੂ ਸਾਹਿਬ ਜੀ ਨੇ ਇਹ ਪ੍ਰਗਟ ਕੀਤਾ ਸੀ ਇੱਥੋਂ ਜਲ, ਤੇ ਜੋ ਅੱਜ ਬਹੁਤ ਜ਼ਿਆਦਾ ਮਿੱਠਾ ਹੈ। ਤੇ ਇੱਥੇ ਦੁੱਖ ਦੂਰ ਵੀ ਬਹੁਤ ਜ਼ਿਆਦਾ ਸਹੀ ਹੁੰਦੇ ਨੇ, ਜੋ ਵੀ ਸ਼ਰਧਾ ਦੇ ਨਾਲ ਇੱਥੇ ਇਸ਼ਨਾਨ ਕਰਦਾ ਹੈ ਇਸ ਜਲ ਦੇ ਨਾਲ।